ਤੁਹਾਡਾ ਆਪਣਾ CT LIVE CHANNEL ਅੱਜ ਤੁਹਾਨੂੰ ਰੂਬਰੂ ਕਰਵਾਉਣ ਜਾ ਰਿਹਾ ਹੈ ਹਲਕਾ ਫਤਿਹਗੜ੍ਹ ਸਾਹਿਬ ਤੋਂ ਬਤੌਰ ਆਜ਼ਾਦ ਉਮੀਦਵਾਰ ਆਪਣੀ ਕਿਸਮਤ ਅਜਮਾਉਣ ਵਾਲੇ ਇੱਕ ਵੱਡੇ ਚਿਹਰੇ ਦੇ ਨਾਲ, ਜਿਸ ਨੂੰ ਕਿਸੇ ਵੀ ਤਰ੍ਹਾਂ ਦੀ ਪਹਿਚਾਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਜਦੋਂ ਸਰਪੰਚਾਂ ਦੇ ਉੱਤੇ ਬਦਲਾਅ ਵਾਲੀ ਸਰਕਾਰ ਆਉਣ ਤੋਂ ਬਾਅਦ ਵਿਪਤਾ ਪਈ ਸੀ ਤਾਂ ਸਰਦਾਰ ਪਰਮਜੀਤ ਸਿੰਘ ਟੂਸੇ ਉਹ ਸ਼ਖਸੀਅਤ ਹੈ ਜਿਸਨੇ ਸਰਪੰਚਾਂ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਉਹਨਾਂ ਨੂੰ ਮੁਸੀਬਤ ਵਿੱਚੋਂ ਨਿਕਾਲਿਆ। ਆਓ ਆਪਾਂ ਗੱਲਬਾਤ ਕਰੀਏ ਹਲਕਾ ਫਤਿਹਗੜ੍ਹ ਸਾਹਿਬ ਤੋਂ ਬਤੌਰ ਆਜ਼ਾਦ ਉਮੀਦਵਾਰ ਆਪਣੀ ਕਿਸਮਤ ਅਜਮਾਉਣ ਵਾਲੇ ਸਰਦਾਰ ਪਰਮਜੀਤ ਸਿੰਘ ਟੂਸੇ ਦੇ ਨਾਲ। ਸਭ ਤੋਂ ਪਹਿਲਾਂ ਤਾਂ ਫਤਿਹ ਦੀ ਸਾਂਝ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮਜੀਤ ਟੂਸੇ ਜੀ, ਜੇਕਰ ਆਪਾਂ ਗੱਲ ਕਰੀਏ ਹਲਕਾ ਫਤਿਹਗੜ੍ਹ ਸਾਹਿਬ ਦੀ, ਹਲਕਾ ਫਤਿਹਗੜ੍ਹ ਸਾਹਿਬ ਤੋਂ ਲੋਕ ਸਭਾ ਦੀ ਚੋਣ ਲੜਨ ਦਾ ਐਲਾਨ ਤੁਸੀਂ ਕੀਤਾ, ਪਰ ਕਿਹੜੇ ਮੁੱਦੇ ਨੇ ਜਿਨ੍ਹਾਂ ਨੂੰ ਲੈ ਕੇ ਤੁਸੀਂ ਹਲਕਾ ਫਤਿਹਗੜ੍ਹ ਸਾਹਿਬ ਦੇ ਵੋਟਰਾਂ ਦੇ ਕੋਲ ਜਾਓਗੇ?
ਜੀ। ਸਾਡਾ ਪਹਿਲਾ ਦਾ ਮੁੱਦਾ ਇਹ ਹੋਊਗਾ ਜੀ ਕਿ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਵਰਕਰਾਂ ਨੂੰ, ਜਿਹੜੇ ਵਰਕਰਾਂ ਨੇ ਸਰਕਾਰਾਂ ਆਉਣ ਤੇ ਵੀ ਸਰਕਾਰਾਂ ਜਾਣ ਤੇ ਆਪਣਾ ਮਾਣ ਨਾ ਮਹਿਸੂਸ ਕਰਦੇ ਹੋਏ, ਜਿਵੇਂ ਸਾਡੇ ਪੁਰਾਣੇ ਪੋਲੀਟੀਕਲ ਲੀਡਰ ਨੇ ਕਿ ਜਿਹੜੇ ਕਿਸੇ ਪਾਰਟੀ ਦੇ ਆ, ਉਹਨਾਂ ਦੇ ਜਿਹੜੇ ਬਦੌਲਤ ਚੋਂ ਖਵਾਮਚਾ ਭੁਗਤਿਆ ਵਾ, ਇੱਕ ਤਾਂ ਉਹ ਅਸੀਂ ਮੁੱਦਾ ਲੈ ਕੇ ਜਾ ਰਹੇ ਹਾਂ। ਦੂਸਰਾ, ਜਿਹੜੇ ਲੋਕ ਸਭਾ ਮੈਂਬਰ ਇੱਥੋਂ ਚੁਣ ਕੇ ਗਏ ਹੋਏ, ਉਹਨਾਂ ਨੇ ਕਿਸਾਨਾਂ ਦਾ ਮੁੱਦਾ ਉੱਥੇ ਘੱਟ ਉਠਾਇਆ। ਇੱਕ ਫੌਜੀ ਭਾਈਆਂ ਦਾ, ਔਰ ਮੈਂ ਵੀ ਇੱਕ ਰਿਟਾਇਰ ਆਰਮੀ ਆ, ਉਹਨਾਂ ਦਾ ਮੁੱਦਾ ਮੁੱਦਾ ਪੂਰੇ ਤਰ੍ਹਾਂ ਨਹੀਂ ਉਸਾਰਿਆ, ਉਹਨਾਂ ਦੀ ਮੰਗਾਂ ਨਹੀਂ ਕੋਈ ਮੰਨੀਆਂ ਗਈਆਂ। ਤੀਜਾ, ਜਿਹੜਾ ਕਿਸਾਨਾਂ ਦਾ ਐਮਐਸਪੀ ਦਾ, ਉਹਦੇ ਵਾਸਤੇ ਅਗਰ ਸਾਨੂੰ ਪਾਵਰ ਮਿਲਦੀ ਆ, ਉਹਦੇ ਵਾਸਤੇ ਮੁੱਦੇ ਚੁੱਕਣ ਵਾਸਤੇ ਜਦੋਂ ਸਾਨੂੰ ਪਾਵਰ ਮਿਲ ਕੇ ਲੋਕ ਸਭਾ ਜਾਂਦੇ ਆ, ਉਹ ਅਸੀਂ ਜ਼ੋਰ ਤੋਂ ਨਾਲ ਉਠਾਵਾਂਗੇ।
ਹੂੰ
ਉਸ ਤੋਂ ਬਾਅਦ ਇੱਕ ਸਾਡਾ ਹੋਰ ਇੱਕ ਅਸੀਂ ਨਵਾਂ ਇੱਕ ਰਾਹ ਲੱਭਿਆ ਕਿ ਅਸੀਂ ਨਾ ਤਾਂ ਵਰਕਰ ਤੋਂ ਉਡੀਕ ਕਰਾਵਾਂਗੇ, ਨਾ ਅਸੀਂ ਵਰਕਰ ਦਾ ਖਰਚਾ ਕਰਾਵਾਂਗੇ ਤੇ ਤੇ ਨਾ ਅਸੀਂ ਲੋਕਾਂ ਦਾ ਖਰਚਾ ਕਰਾਵਾਂਗੇ, ਕਿਉਂਕਿ ਅਸੀਂ ਜਾਣਾ ਹਰ ਇੱਕ ਪਿੰਡ ਵਿੱਚ ਆ ਔਰ ਹਰ ਇੱਕ ਪਿੰਡ ਵਿੱਚ ਦੇ ਵਿੱਚ ਲੰਘਣਾ, ਉਹ ਜਿੱਥੇ ਵੀ ਸਾਡੇ ਮਾਤਾਵਾਂ, ਭਰਾ, ਸਾਡੇ ਬਾਪ ਸਮਾਨ ਬਜ਼ੁਰਗ, ਸਾਡੇ ਭਰਾ ਖੜੇ ਹੋਣਗੇ, ਉੱਥੇ ਖੜ ਕੇ ਉਹਨਾਂ ਦਸ ਮਿੰਟ ਗੱਲਬਾਤ ਵੀ ਕਰਾਂਗੇ ਕਿ ਭਾਈ ਸਾਨੂੰ ਤਾਕਤ ਬਖਸ਼ੋ, ਅਸੀਂ ਤੁਹਾਡੀ ਤਾਕਤ ਨਾਲ ਹੀ ਜਿਹੜੇ ਵੱਡੇ ਵੱਡੇ ਥੰਮ ਆ ਉਹ ਅਸੀਂ ਹਰਾਉਂਗੇ।
ਹੂੰ ਤੁਸੀਂ ਜੀ ਜੇਕਰ ਗੱਲ ਕਰੀਏ ਆਪਾਂ ਤੁਹਾਡੇ ਪਿੰਡ ਟੂਸੇ ਦੀ, ਕਿਉਂਕਿ ਇਹ ਕਿਹਾ ਜਾਂਦਾ ਹੈ ਕਿ ਜਿਹੜਾ ਬੰਦਾ ਆਪਣੇ ਘਰ ਦੇ ਵਿੱਚ ਏਕਾ ਨਹੀਂ ਰੱਖ ਪਾਇਆ ਉਹ ਬਾਹਰ ਕੀ ਏਕਾ ਰੱਖੇਗਾ। ਤੁਹਾਡੀ ਗੱਲ ਕਰੀਏ ਤੁਸੀਂ ਆਪਣੇ ਪਿੰਡ ਦੀ, ਪਿਛਲੇ ਸਮੇਂ ਤੋਂ ਸੇਵਾ ਨਿਭਾ ਰਹੇ ਹੋ ਬਤੌਰ ਸਰਪੰਚ, ਹੈ ਨਾ? ਪਰ ਜੇਕਰ ਆਪਾਂ ਗੱਲ ਕਰੀਏ ਕਾਂਗਰਸੀ ਡਾਕਟਰ ਅਮਰ ਸਿੰਘ ਦੀ, ਤੁਸੀਂ ਇੱਕ ਵਾਰੀ ਆਪਣੇ ਸ਼ਬਦਾਂ ਦੇ ਵਿੱਚ ਇਹ ਗੱਲ ਕਹੀ ਸੀ ਕਿ ਜੇਕਰ ਕਾਂਗਰਸ ਹਾਈ ਕਮਾਂਡ ਨੇ ਬਾਹਰਲਾ ਕੈਂਡੀਡੇਟ ਫਿਰ ਦੁਬਾਰਾ ਉਤਾਰਿਆ ਤਾਂ ਵਿਰੋਧ ਹੋਏਗਾ। ਅੱਜ ਤੁਸੀਂ ਕਿੱਥੇ ਦੇਖਦੇ ਹੋ ਡਾਕਟਰ ਅਮਰ ਸਿੰਘ ਨੂੰ ਦੁਬਾਰਾ ਫਿਰ, ਕਿਉਂਕਿ ਤੁਹਾਡੇ ਗੁਆਂਢੀ ਹਲਕੇ ਦੇ ਨਾਲ ਦੇ ਪਿੰਡ ਦਾ, ਤੁਹਾਡੇ ਰਾਏਕੋਟ ਹਲਕੇ ਦੇ ਨਹੀਂ ਆਓ?
ਪਹਿਲੀ ਗੱਲ ਤਾਂ ਸਾਡੇ ਉਹ ਹਲਕੇ ਦੇ ਨਹੀਂ ਹੈ ਡਾਕਟਰ ਸਾਹਿਬ ਤੇ ਬਾਕੀ ਉਹਨਾਂ ਦੀ ਆਪਣੀ ਮੌਜ ਆ ਕਿ ਪਾਰਟੀ ਦੇ ਵਰਕਰਾਂ ਕਿਵੇਂ ਸਲੂਕ ਕੋਈ ਕੀਤਾ ਵਾ।
ਜੀ, ਹੂੰ ਹੂੰ
ਔਰ ਤਕਰੀਬਨ ਸਾਡੇ ਪਿੰਡ 'ਚ ਹੀ ਢਾਈ ਸਾਲ ਹੋ ਗਏ ਆ, ਸਾਡੇ ਪਿੰਡ 'ਚ ਉਹ ਆ ਕੇ ਵੜੇ ਨਹੀਂ ਗਏ। ਤੇ ਬਾਕੀ ਲੋਕ ਸਭਾ ਫਤਿਹਗੜ੍ਹ 'ਚ ਕਾਫੀ ਲੋਕਾਂ 'ਚ ਮਹਿਸੂਸੀ ਪੈਦਾ ਕੀਤੀ ਜਾ ਰਹੀ ਆ ਕਿ ਕਾਫੀ ਹਲਕੇ ਦੇ ਪਿੰਡਾਂ 'ਚ ਗਏ ਹੋਏ ਨਹੀਂਗੇ
ਹੂੰ
ਤੇ ਨਾ ਹੀ ਕਿਸੇ ਬਤੌਰ ਵਰਕਰ ਦੇ ਨਾਲ ਖੜੇ ਆ।
ਹੂੰ
ਕਈ ਪਿੰਡਾਂ ਦੇ ਸਰਪੰਚਾਂ ਦੇ ਪਰਚੇ ਵੀ ਹੋਏ, ਪਰ ਇਹਨਾਂ ਨੇ ਕਿਹਦਾ ਸਾਥ ਨਹੀਂ ਦਿੱਤਾ, ਸਿਰਫ ਕੁਝ ਕੁ ਬੰਦਾ ਸਾਥ ਦਿੱਤਾ ਜੋ ਇਹਨਾਂ ਦੇ ਡੈਰੀ ਵਾਲੇ ਸੀ।
ਹੂੰ ਤੇ ਜੇਕਰ ਆਪਾਂ ਗੱਲ ਕਰੀਏ ਸਰਦਾਰ ਪਰਮਜੀਤ ਸਿੰਘ ਟੂਸੇ ਦੀ, ਸਰਦਾਰ ਪਰਮਜੀਤ ਸਿੰਘ ਟੂਸੇ ਇੱਕ ਵੱਡਾ ਚਿਹਰਾ ਹੈ, ਪਰ ਪਿਛਲੇ ਦਿਨੀ ਸਰਦਾਰ ਪਰਮਜੀਤ ਸਿੰਘ ਟੂਸੇ ਕਾਂਗਰਸੀ ਡਾਕਟਰ ਅਮਰ ਸਿੰਘ ਦੀ ਸੱਜੀ ਬਾਂਹ ਵੀ ਰਹਿ ਚੁੱਕੇ ਨੇ। ਕੀ ਕਾਰਨ ਹੈ ਕਿ ਅੱਜ ਤੁਸੀਂ ਦੋਨੋਂ ਲੋਕ ਸਭਾ ਚੋਣ ਮੈਦਾਨ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ ਆਮੋ ਸਾਹਮਣੇ ਆ ਗਏ?
ਦੇਖੋ ਜੀ, ਇਹ ਤਾਂ ਡਾਕਟਰ ਸਾਹਿਬ ਦੀ ਆਪਣੀ ਮੌਜ ਆ, ਕਾਂਗਰਸ ਪਾਰਟੀ ਨੂੰ ਟਿਕਟ ਦਿੱਤੀ ਆ ਤੇ ਆਪਣੀ ਸਾਡੀ ਮੌਜ ਆ, ਤੇ ਅਸੀਂ ਆਪਣੀ ਕਿਸਮਤ ਅਜ਼ਮਾਉਣ ਵਾਸਤੇ ਲੋਕ ਸਭਾ ਫਤਿਹਗੜ੍ਹ ਸਾਹਿਬ ਤੋਂ ਚੋਣ ਲੜਨ ਵਾਸਤੇ ਤਿਆਰ ਹੋ ਗਏ ਆ। ਔਰ ਕਾਫੀ ਪਿੰਡਾਂ ਤੋਂ ਚੰਗਾ ਹੁਲਾਰਾ ਮਿਲ ਰਿਹਾ ਵੀ ਅਸੀਂ ਇੱਕ ਗਰੀਬ ਪਰਿਵਾਰ ਤੋਂ ਉੱਠ ਕੇ ਤਾਂ ਇੱਕ ਲੋਕ ਲੋਕ ਸੇਵਾ ਕਰ ਚੁੱਕੇ, ਕਿਉਂਕਿ ਇਹ ਤਾਂ ਉੱਪਰੋਂ ਲੋਕ ਆਉਂਦੇ ਆ, ਉੱਪਰੋਂ ਆ ਕੇ ਨੀਚੇ ਦਬਾਉਂਦੇ ਰਹਿੰਦੇ ਆ। ਕਿਉਂਕਿ ਜਿਵੇਂ ਹਰ ਇੱਕ ਪਿੰਡ 'ਚ ਕੋਈ ਵੀ ਉੱਠਦਾ, ਉਹ ਹਰ ਕਦੇ ਵੀ ਦਬਾ ਕਰਕੇ ਇਹ ਜਿਵੇਂ ਪੋਲੀਟੀਕਲ ਲੀਡਰਾਂ ਦਾ, ਜਿਵੇਂ ਸਾਡੇ ਲੀਡਰ ਆਪਣੇ ਡਾਕਟਰ ਅਮਰ ਸਿੰਘ ਆ, ਇਹਨਾਂ ਨੇ ਵੀ ਸਾਨੂੰ ਦਬਾਇਆ, ਕਿਉਂਕਿ ਇਹਨਾਂ ਨੇ ਦਬਾਉਣ ਦੀ ਖਾਤਰ ਪਿਛਲੇ ਸਾਲ ਹੀ ਮੇਰੇ ਤੇ ਪਰਚੇ ਵੀ ਕਰਾਏ ਆ।
ਹੂੰ ਹੂੰ ਹੂੰ
ਇਸ ਕਰਕੇ ਸਾਡੀ ਆਪਣੀ ਮੌਜ ਆ, ਉਹਨਾਂ ਦੀ ਆਪਣੀ ਮੌਜ ਆ।
ਜੇਕਰ ਆਪਾਂ ਗੱਲ ਕਰੀਏ ਪਿਛਲੀਆਂ ਸੱਤਾਧਾਰੀ ਪਾਰਟੀਆਂ ਦੀ ਤੇ ਹੁਣ ਦੀ ਬਦਲਾਅ ਵਾਲੀ ਕਾਬਜ ਪੰਜਾਬ ਦੇ ਉੱਤੇ ਸੱਤਾਧਾਰੀ ਪਾਰਟੀ ਦੀ, ਤਾਂ ਪਿਛਲੀਆਂ ਸਿਆਸਤਾਂ ਦੇ ਸਮੇਂ, ਰਾਜਨੀਤੀ ਦੇ ਸਮੇਂ ਜਿਹੜੀ ਰਾਜਨੀਤੀ ਹੁੰਦੀ ਸੀ ਉਹ ਹੁੰਦੀ ਸੀ ਮੁੱਦਿਆਂ ਦੀ ਰਾਜਨੀਤੀ, ਪਰ ਅੱਜ ਜੇਕਰ ਆਪਾਂ ਦੇਖੀਏ ਤਾਂ ਅੱਜ ਰਾਜਨੀਤੀ ਹੁੰਦੀ ਹੈ ਮੁਫਤ ਦੀਆਂ ਸੁਵਿਧਾਵਾਂ ਦੀ। ਤੇ ਤੁਹਾਡੇ ਚੋਣ ਮੈਨੀਫੈਸਟੋ ਵਿੱਚ ਕੀ ਮੁਫਤ ਦੀਆਂ ਸੁਵਿਧਾਵਾਂ ਦੇ ਉੱਤੇ ਰਾਜਨੀਤੀ ਹੋਏਗੀ?
ਦੇਖੋ ਜੀ, ਜਿਹੜੇ ਮੁਫਤ ਦੀਆਂ ਸੁਵਿਧਾਵਾਂ ਨੇਗੀਆਂ, ਜਿਵੇਂ ਕਣਕ ਹੋ ਗਈ, ਇਹ ਕਿਸੇ ਵੀ ਸ- ਕੋਈ ਸਟੇਟ 'ਚ ਸਰਕਾਰ ਕਿਸੇ ਦੀ ਆ, ਇਹ ਸਕੀਮ ਸੈਂਟਰ ਗਵਰਨਮੈਂਟ ਦੀ ਆ।
ਹੂੰ ਹੂੰ
ਸੈਂਟਰ 'ਚ ਜਿਹਦੀ ਵੀ ਸਰਕਾਰ ਆ, ਚਾਹੇ ਉਹ ਬੀਜੇਪੀ ਦੀ ਆ, ਚਾਹੇ ਉਹ ਕਾਂਗਰਸ ਦੀ ਆ, ਉਹਨੂੰ ਉਹ ਕਾਨੂੰਨ ਪੱਕਾ ਬਣ ਚੁੱਕਿਆ, ਉਹ ਮਿਲਣੀ ਮਿਲਣੀ ਆ।
ਹੂੰ ਹੂੰ
ਉਹ ਸਿਰਫ ਸਾਡੇ ਲੋਕਾਂ ਨੂੰ ਪਤਾ ਨਹੀਂ ਗਿਆ ਵੀ ਇਹ ਸਰਕਾਰ ਦਿੰਦੀ ਆ।
ਹੂੰ
ਇਹ ਕੋਈ ਸਟੇਟ ਗਵਰਨਮੈਂਟ ਦਾ ਕੋਈ ਇਤਰ ਮਤਲਬ ਨਹੀਂ। ਕभी ਜ- ਆਪਣੇ ਆਮ ਪਾਰਟੀ ਦੇ ਵਲੰਟੀਅਰ ਆ, ਉਹ ਜਾ ਕੇ ਬਹਿੰਦੇ ਆ, ਉਹ ਗਲਤ ਆ, ਕਿਉਂਕਿ ਜੋ ਵੀ ਹੈ ਸੁਵਿਧਾਵਾਂ, ਇਹ ਇੱਕ ਕਾਨੂੰਨ ਬਣਾ ਚੁ- ਬਣ ਚੁੱਕਿਆ ਪੱਕਾ ਇੰਡੀਆ 'ਚ ਵੀ ਬਿਆਸੀ ਪਰਸੈਂਟ ਜਿਹੜੀ ਕਣਕ ਆ, ਉਹ ਗਰੀਬ ਪਰਿਵਾਰ ਦੇ ਗਰੀਬ ਕਿਸਾਨਾਂ ਨੂੰ ਮਿਲਦੀ ਹੈ ਤੇ ਗਾਂਹ ਮਿਲਦੀ ਰਹੂਗੀ।
ਹੂੰ ਹੂੰ ਹੂੰ
ਤੇ ਇਹ ਚ ਕੋਈ ਕਿਸੇ ਦੇ ਲੈਣ ਦੇਣ ਨਹੀਂ। ਸਾਡਾ ਮੈਨੀਫੈਸਟੋ ਇਹ ਆ ਕਿ ਭਾਈ ਸਾਨੂੰ ਵੋਟਾਂ ਪਾਵੋ, ਵੋਟਾਂ ਪਾ ਕੇ ਜੇ ਤਾਂ ਪੈਸੇ ਲੈਣੇ ਆ ਤਾਂ ਵੱਡੇ ਲੀਡਰਾਂ ਤੋਂ ਲੈ ਲਓ, ਸਾਡੇ ਕੋਲ ਤਾਂ ਪੈਸੇ ਹੈ ਨਹੀਂਗੇ।
ਹੂੰ
ਅਸੀਂ ਸੇਵਾ ਕਰਦੇ ਹਾਂ ਸੱਚੇ ਦਿਲੋਂ।
ਹੂੰ
ਸਾਡਾ ਅੱਧੀ ਰਾਤੋਂ ਆ ਕੇ ਕੰਨ ਮਰੋੜ ਲਿਓ, ਪਰਮਜੀਤ ਟੂਸਾ ਉਦੋਂ ਜਦੀ ਉੱਠੂਗਾ। ਜਿੱਥੇ ਵੀ ਹੁਣ ਵੀ ਜਾਂਦੇ ਆ ਅਸੀਂ, ਜਦੀ ਭੱਜਦੇ ਆ, ਪਰ ਕਈ ਵੱਡੇ ਲੀਡਰ ਜਦੋਂ ਸੱਤਾ ਜਾ ਜਾਂਦੇ ਆ ਜਾਂ ਜਿੱਤ ਪ੍ਰਾਪਤ ਕਰ ਜਾਂਦੇ ਆ ਸਾਡੇ ਹੱਥੋਂ, ਅਸੀਂ ਇਹਨਾਂ ਵਾਸਤੇ ਮੰਗਤੇ ਬਣਦੇ ਆ। ਸਾਡੇ ਜੋ ਵਰਕਰ ਆ ਕੋਈ ਵੀ ਪਾਰਟੀ ਦੇ, ਉਹ ਮੰਗਤੇ ਬਣ ਕੇ ਜਾਂਦੇ ਆ ਲੋਕਾਂ ਦੇ ਬਾਹਰ। ਉਹ ਜਿੱਤਣ ਤੋਂ ਬਾਅਦ ਉਹ ਕਈ ਲੀਡਰ ਫੋਨ ਚੁੱਕਣੋਂ ਬੰਦ ਹੋ ਜਾਂਦੇ ਆ।
ਹੂੰ
ਚੁੱਕ ਫੋਨ ਚੁੱਕਦੇ ਤੱਕ ਨਹੀਂ, ਉਹਨਾਂ ਨੂੰ ਮਿਲਦੇ ਤੱਕ ਵੀ ਨਹੀਂ, ਔਰ ਮਿਲਦੇ ਤੱਕ ਵੀ ਨਹੀਂ, ਉਹਨਾਂ ਨੂੰ ਹੱਥ ਮਿਲਾਉਣ ਤੋਂ ਵੀ ਕਤਰਾਉਂਦੇ ਆ ਵੀ ਕਿਤੇ ਕੋਈ ਕੰਮ ਨਾ ਕਰੇ।
ਹੂੰ ਹੂੰ
ਇਹ ਵੱਡੇ ਲੀਡਰਾਂ ਦੀ ਖਾਸੀਅਤ ਆ। ਤੇ ਅਸੀਂ ਤਾਂ ਇੱਕ ਜ਼ਮੀਨ ਲੈਵਲ ਤੋਂ ਉੱਠੇ ਆ। ਪਹਿਲਾਂ ਅਹ, ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜੀ, ਫਿਰ ਉਸ ਤੋਂ ਬਾਅਦ ਦੋ ਵਾਰੀ ਵਿਧਾਨ ਸਭਾ ਲੜ ਅਹ, ਫਾਈਲ ਲਾਈ, ਉਹਦੇ ਵਿੱਚ ਇਹਨਾਂ ਨੂੰ ਸਮਰਥਨ ਦਿੱਤਾ ਡਾਕਟਰ ਅਮਰ ਸਿੰਘ ਨੂੰ। ਉਸ ਤੋਂ ਬਾਅਦ ਜਦੋਂ ਅਸੀਂ ਮਿਹਨਤ ਕਰਨ ਦੇ ਬਾਵਜੂਦ ਸਾਡੀ ਨਹੀਂ ਸੁਣੀ ਗਈ, ਇਹਨਾਂ ਤੋਂ ਅਸੀਂ ਕੋਈ ਅਹੁਦਾ ਵੀ ਨਹੀਂ ਲਿਆ। ਜੋ ਸਰਪੰਚੀ ਆ, ਸਾਨੂੰ ਪਿੰਡ ਦੇ ਲੋਕਾਂ ਨੇ ਦਿੱਤੀ ਆ, ਜੋ ਸਰਪੰਚ ਆ ਕਿਸੇ ਪਾਰਟੀ ਦਾ ਨਹੀਂ ਹੁੰਦਾ।
ਹੂੰ
ਅਸੀਂ ਪਿੰਡ ਦੇ ਕੰਮ ਕਰਵਾਏ। ਸਰਪੰਚੀ ਚੋਣ ਲੜਨ ਤੋਂ ਪਹਿਲਾਂ ਸਾਨੂੰ ਪਿੰਡ ਨੇ ਬੜਾ ਵੱਡਾ ਹੁਲਾਰਾ ਦਿੱਤਾ ਸੀਗਾ। ਜਿੰਨਾ ਸਾਨੂੰ ਹੁਲਾਰਾ ਦਿੱਤਾ ਪਿੰਡ ਨੇ, ਉਸ ਤੋਂ ਵੱਧ ਹੁਲਾਰਾ ਮੈਂ ਪਿੰਡ ਦੇ ਵਿਕਾਸ ਵਾਸਤੇ ਦਿੱਤਾ।
ਜੇਕਰ ਗੱਲ ਕਰੀਏ ਆਪਾਂ ਅੱਜ ਦੀ, ਅੱਜ ਤੁਸੀਂ ਆ ਰਹੇ ਹੋ ਹਲਵਾ- ਹਲਵਾਰੇ ਦੀ ਮੀਟਿੰਗ ਤੋਂ, ਤੇ ਉੱਥੇ ਮੀਟਿੰਗ ਦੇ ਵਿੱਚ ਲੋਕਾਂ ਦੇ ਨਾਲ ਤੁਸੀਂ ਕੀ ਵਿਚਾਰ ਵਿਮਰਸ਼ ਕੀਤੇ ਤੇ ਲੋਕਾਂ ਤੋਂ ਤੁਹਾਨੂੰ ਕੀ ਰਿਸਪੌਂਸ ਮਿਲਿਆ?
ਅਸੀਂ ਤਾਂ ਲੋਕਾਂ ਨੂੰ ਇਹ ਬੇਨਤੀ ਕੀਤੀ ਆ ਕਿ ਵੋਟਾਂ ਪਾਓ, ਕੰਮ ਕਰਾਓ।
ਹੂੰ
ਅੱਧੀ ਰਾਤ ਆ ਜਾਓ, ਜਿੱਥੇ ਵੀ ਕਹੋਗੇ ਵੀ ਉੱਥੇ ਫੋਨ ਕਰਨਾ, ਉੱਥੇ ਨਾ ਇੱਕ ਵਾਰ ਪਾਵਰ ਦਿਓ।
ਹੂੰ
ਬਾਕੀ ਮੇਰਾ ਕੰਮ ਆ, ਅੱਧੀ ਰਾਤ ਜੇ ਨਾ ਮੈਂ ਉੱਠਾਂ ਜਾਂ ਮੈਂ ਨਾ ਫੋਨ ਸੁਣਾ, ਤਾਂ ਮੈਨੂੰ ਦੋ ਦਿਨ ਆ ਕੇ ਦਰਵਾਜ਼ੇ ਮੂਹਰੇ ਘੇਰ ਲਿਓ ਵੀ ਟੂਸਾ ਸਾਹਿਬ, ਤੁਹਾਨੂੰ ਮੈਂ ਪਾਵਰ ਦਿੱਤੀ ਆ, ਸਾਡੇ ਕੰਮ ਨਹੀਂ ਹੋਏ।
ਹੂੰ।